ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਰਾਜੇਆਣਾ। ਰਾਜੇਆਣਾ ਪਿੰਡ ਮਿੱਤਰੋ ਜ਼ਿਲ੍ਹੇ ਮੋਗੇ ਦਾ ਤੇ ਨੇੜੇ ਇਹਦੇ ਰੋਡੇ ਪਿੰਡ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜੀ ਦਾ ਪਿੰਡ ਵੀ ਇਹਦੇ ਨੇੜੇ ਹੀ ਰਹਿ ਜਾਂਦਾ ਸੱਜਣੋ। 2 ਕਿਲੋਮੀਟਰ ਦੀ ਦੂਰੀ ਹੋਣਾ?
3 ਦਾ।
3 ਕਿਲੋਮੀਟਰ ਦੀ ਦੂਰੀ ਆ ਸੱਜਣੋ ਇੱਥੋਂ ਰੋਡਿਆਂ ਨੂੰ। ਘਰੇਲੂ ਪਰਿਵਾਰ ਦੇ ਕੋਲੋਂ ਵੀਡੀਓ ਕਵਰ ਕਰਨ ਲੱਗਿਆ ਸੱਜਣੋ ਦੋ ਕੱਟਿਆਂ ਦੀ। ਇੱਕ ਤੁਹਾਡੀ ਕਾਫੀ ਮੰਗ ਹੁੰਦੀ ਆ ਵੀ ਬੂਰੇ ਕੱਟੇ ਮਿਲ ਜਾਣ, ਤੇ ਇੱਕ ਤਾਂ ਤੁਹਾਨੂੰ ਜਮਾਂ ਬੂਰਾ ਗੁਲਾਬੀ ਚਮੜੀ ਦੇ ਵਿੱਚ ਆਪਾਂ ਕੱਟਾ ਦਿਖਾ ਦੇਣਾ ਸੱਜਣੋ। ਕਾਲੀ ਅੱਖ, ਗੁਲਾਬੀ ਚਮੜੀ, ਬੂਰਾ ਕੱਟਾ। ਤੇ 2 ਨੰਬਰ ਤੇ ਤੁਹਾਨੂੰ ਇੱਕ ਕੱਟਾ ਦਿਖਾਉਣਾ ਵਾ ਨੀਲੀ ਰਾਵੀ ਦਾ। ਮਾਰਕਿੰਗ ਚੰਗੀ ਆ, ਜਾਇਜ਼ ਮਾਰਕਿੰਗ ਦੇ ਵਿੱਚ ਆ, ਪਲਿਆ ਸੰਭਿਆ ਕੱਟਾ ਦਿਖਾ ਦੇਣਾ ਸੱਜਣੋ। ਸਾਰੀ ਗੱਲਬਾਤ ਜਿਹੜੀ ਆਪਾਂ ਮਾਲਕ ਨਾਲ ਕਰ ਲੈਨੇ ਆ, ਕੀ ਰੇਟ ਕਰਦੇ ਆ, ਕਿੰਨੀ ਉਮਰ ਆ ਇਹਨਾਂ ਦੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਬਹੁਤ ਬਹੁਤ ਵਧੀਆ ਵੀਰ, ਬਹੁਤ ਵਧੀਆ।
ਪਰਿਵਾਰ ਠੀਕ ਆ? ਤੇ ਇੱਕ ਵਾਰੀ ਆਪਣਾ ਨਾਮ ਦੱਸ ਦਈਏ ਜੀ।
ਨਾਮ ਮੇਰਾ ਭਿੰਦਾ ਢਿੱਲੋਂ ਵੀ ਕਹਿ ਦਿੰਦੇ, ਨਾਮ ਧਰਮਿੰਦਰ ਸਿੰਘ ਆ।
ਧਰਮਿੰਦਰ ਸਿੰਘ ਨਾਮ ਆ, ਭਿੰਦਾ ਢਿੱਲੋਂ ਆਪਾਂ ਨੂੰ ਪਿੰਡ ਦੇ ਵਿੱਚ ਕਹਿ ਦਿੰਦੇ।
ਪਿੰਡ ਦੇ ਵਿੱਚ ਭਿੰਦਾ ਢਿੱਲੋਂ ਕਹਿ ਕੇ ਜਾਂਦੇ।
ਤੇ ਆਪਣਾ ਘਰ ਕਿੱਥੇ ਕੁ ਰਹਿ ਗਿਆ ਜੀ?
ਘਰ ਗੋਲ ਚੌਂਕ ਆ, ਗੋਲ ਖੂਹ, ਖੂਹ ਛੱਤਿਆ ਵਾ ਉੱਥੇ, ਸੱਥ ਦੇ ਕੋਲੇ ਉੱਥੇ ਆ।
ਠੀਕ ਹੈ ਜੀ। ਠੀਕ ਹੈ ਜੀ, ਉੱਥੇ ਆ ਓਕੇ ਜੀ, ਓਕੇ।
ਬਾਬਾ ਭਾਈ ਫਤਿਹ ਦਾ ਨੇੜਾ ਜਾਣੀ। ਹਾਂ,
ਤੇ ਆਪਾਂ ਦੋ ਕੱਟੇ ਸੇਲ ਕਰਨੇ ਆ ਜੀ।
ਹਾਂਜੀ ਹਾਂਜੀ
ਜਿਹੜਾ ਆਪਣਾ ਬੂਰਾ ਕੱਟਾ ਪਹਿਲੇ ਨੰਬਰ ਤੇ ਆ ਜੀ, ਇਹਦਾ ਕੋਈ ਆਪਣੇ ਕੋਲੇ ਸੀਮਨ ਰਿਕਾਰਡ ਹੈਗਾ ਜੀ?
ਹਾਂਜੀ। ਸੀਮਨ ਤਾਂ ਨਹੀਂ ਯਾਰ, ਟੀਕੇ ਦਾ, ਬੂਰੀ ਮੱਝ ਦਾ।
ਠੀਕ ਹੈ ਜੀ। ਬੂਰੀ ਆਹ ਜਿਹੜੀ ਆਪਣੀ ਆਹ ਮੱਝ ਦਾ ਹੀ ਇਸੇ ਦੇ ਜੀ।
ਤੇ ਹਾਂ ਹਾਂ ਹਾਂ, ਸਾਹਮਣੇ ਖੜੀ ਹੈ।
ਲਓ ਵੀ ਸੱਜਣੋ, ਤੁਹਾਨੂੰ ਬੂਰੀ ਮੱਝ ਆ ਜਿਹੜੀ ਇਹਦੀ ਮਾਂ ਵਾ ਪਹਿਲੇ ਕੱਟੇ ਦੀ, ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕਵਰ ਕਰਕੇ ਦਿਖਾ ਦਿੰਨੇ ਆ। ਇਹ ਕੱਟੇ ਦੀ ਮਾਂ ਕੋਲੇ ਆ ਬਾਈਆਂ ਦੇ। ਤੇ ਕਿੰਨੇ ਕੁ ਦੁੱਧ ਤੇ ਚੱਲਦੀ ਆ ਜੀ?
ਇਹਦਾ ਤਕਰੀਬਨ 13-14 ਲੀਟਰ ਦੁੱਧ ਹੈਗਾ ਜਾਣੀ।
13-14 ਲੀਟਰ। ਦੂਜੇ ਸੂਏ ਆ ਜੀ?
ਹਾਂ, ਹੁਣ ਦੂਜੇ ਸੂਏ ਸੂਈ ਵੀ ਆ।
ਠੀਕ ਹੈ ਜੀ। ਤੇ ਇਹ ਕੱਟਾ ਕਿੰਨੀ ਉਮਰ ਦਾ ਹੋ ਗਿਆ ਜੀ ਹੁਣ?
ਇਹ ਕੱਟਾ ਮੇਰੇ ਹਿਸਾਬ ਨਾਲ ਅੰਦਾਜ਼ਾ ਵੀ 1.75 ਸਾਲਾਂ ਦਾ ਹੋਊ।
1.75 ਸਾਲਾਂ ਦਾ ਜਿਹੜਾ ਇਹ ਕੱਟਾ ਹੋ ਗਿਆ ਵਾ ਸੱਜਣੋ। ਤੇ ਵਜ਼ਨ ਵੁਜਨ ਤੁਸੀਂ ਦੇਖ ਸਕਦੇ ਆ, ਬਹੁਤ ਸੋਹਣਾ ਵਜ਼ਨ ਤਿਆਰ ਕੀਤਾ ਹੋਇਆ ਵਾ ਬਾਈਆਂ ਨੇ।
ਜਾਣੀ
ਤੇ ਕੱਟਾ ਥੱਲੋਂ ਥੱਲੋਂ ਦੇਖੋ ਸੱਜਣੋ, ਬਹੁਤ ਚੰਗਾ ਕੱਟਾ ਵਾ। ਮਾੜਾ ਜਿਹਾ ਖੋਲ ਦਈਏ ਜੀ ਇਹਨੂੰ।
ਵਿਸਾਖੀ ਨੂੰ 2 ਸਾਲਾਂ ਦਾ ਹੋ ਜੂਵੇ।
ਵਿਸਾਖੀ ਨੂੰ ਇਹਨੇ 2 ਸਾਲਾਂ ਦਾ ਹੋ ਜਾਣਾ। ਠੀਕ ਹੈ ਜੀ।
ਹੂੰ ਹੂੰ ਹੂੰ
ਤੇ ਸੱਜਣੋ ਦੋਵਾਂ ਕੱਟਿਆਂ ਦੇ ਨੱਥਾਂ ਨੁੱਥਾਂ ਮਾਰੀਆਂ ਹੋਈਆਂ ਵਾ, ਕਿਉਂਕਿ ਇਹ ਬੱਚੇ ਆ, ਨਿਆਣਿਆਂ 'ਚ ਆ, ਤੰਗ ਕਰਦੇ ਹੁੰਦੇ ਆ ਕਈ ਵਾਰੀ। ਤੇ ਇਹਨੂੰ ਖੋਲ ਕੇ ਤੋਰ ਦਿਓ ਜੀ। ਦੇਖੋ ਸੱਜਣੋ, ਗੁਲਾਬੀ ਚਮੜੀ, ਸਿੰਗ ਸੁੰਗ, ਮੂੰਹ ਮਾਂ ਦਾ ਬਹੁਤ ਸੋਹਣਾ ਕੱਟਾ ਤੁਸੀਂ ਵੇਖ ਸਕਦੇ ਆ। ਬੂਰੇ ਰੰਗ ਦੇ ਵਿੱਚ ਮਾਰਕਿੰਗ ਚੰਗੀ ਆ। ਮੋੜ ਲਿਓ, ਮੋੜ ਲਿਓ ਜੀ। ਅੰਗਾ ਪੈਰਾਂ ਵੱਲੋਂ, ਤੋਰ ਤਾਰ ਵੱਲੋਂ ਬਹੁਤ ਚੰਗੇ ਆ ਕੱਟੇ ਸੱਜਣੋ ਦੋਵੇਂ। ਇਹ ਇੱਕ ਨੰਬਰ ਤੇ ਕੱਟਾ ਸੀਗਾ। ਹੁਣ 2 ਨੰਬਰ ਤੇ ਤੁਹਾਨੂੰ ਸੱਜਣੋ ਆਪਾਂ ਨੀਲੀ ਰਾਵੀ ਦਾ ਬੂਰਾ ਕੱਟਾ ਦਿਖਾਉਣਾ ਵਾ।
ਤਾਂ ਉੱਤੇ ਹੀ। ਤੇ ਜਿਹੜਾ ਬਾਈ ਜੀ ਆਪਣਾ 2 ਨੰਬਰ ਤੇ ਬੂਰਾ ਕੱਟਾ, ਇਹਦੀ ਕਿੰਨੀ ਉਮਰ ਹੋਊਗੀ?
ਇਹ ਹੋਊਗਾ ਮੇਰੇ ਹਿਸਾਬ ਨਾਲ 2 ਤੋਂ ਪਲੱਸ ਹੋਊਗਾ।
ਦੋਵਾਂ ਤੋਂ ਪਲੱਸ ਹੋਊਗਾ। ਮੰਨ ਲਓ ਦੰਦੋਂ ਖੀਰਾ ਕਿ ਦੋਂਦਾ ਜੀ?
ਇਹ ਜਾਣੀ 22 ਕੁ ਮਹੀਨਿਆਂ ਦਾ ਹੈ, ਤੇ 22 23 ਮਹੀਨਿਆਂ ਦਾ ਹੁਣ ਇਹ।
22 ਕੁ ਮਹੀਨੇ ਦਾ। ਦੰਦੋਂ ਤਾਂ ਫਿਰ ਖੀਰਾ ਹੀ ਹੋਊਗਾ ਜੀ।
ਹਾਂ, ਖੀਰਾ ਹੀ ਹੋਊਗਾ ਹਜੇ।
ਠੀਕ ਹੈ ਜੀ, ਖੀਰਾ ਹੀ ਆ। ਮਤਲਬ ਵੀ ਆਪਾਂ ਚੈੱਕ ਨਹੀਂ ਕੀਤੇ ਗਏ ਦੰਦ।
ਇਹਨੇ ਆਹ ਪੋਹ ਨੂੰ ਹੋਣਾ ਨੇ ਹਨਾ, ਆਹ ਜਦੋਂ ਪੋਹ ਚੜ ਗਿਆ ਅੱਧ ਕੁ ਪੋਹ ਨੂੰ 2 ਸਾਲਾਂ ਦਾ ਹੋ ਜਾਊਗਾ।
ਠੀਕ ਹੈ ਜੀ, ਉਦੋਂ 2 ਸਾਲਾਂ ਨੂੰ ਹੋ ਜਾਊ। ਮੰਨ ਲਓ ਹਾਲੇ ਖੀਰਾ ਹੀ ਆ, ਆਪਾਂ ਬਾਕੀ ਕਨਫਰਮ ਆਪਾਂ ਚੈੱਕ ਨਹੀਂ ਕੀਤਾ। ਜਿਹੜਾ ਵੀਰ ਵੀ ਲੈਣ ਆਊਗਾ ਉਹ ਤੁਸੀਂ ਦੰਦ ਆਪ ਚੈੱਕ ਕਰ ਲਿਓ। ਦੇਖ ਸਕਦੇ ਆ ਮਿੱਤਰੋ, ਮਾਰਕਿੰਗ ਤੁਸੀਂ ਚੈੱਕ ਕਰ ਸਕਦੇ ਆ। ਅੱਖਾਂ ਦੇ ਵਿੱਚ ਜਵਾਬ ਆ ਜਿਹੜੇ ਦੋਵਾਂ ਦੇ ਵਿੱਚ ਹੈਗੇ ਆ, ਪ੍ਰੋਪਰ ਫੁੱਲ ਹੈਗਾ ਮੱਥੇ ਤੇ, ਨਾਸ ਬੱਗੀ ਆ, ਚਾਰਾਂ ਪੈਰਾਂ ਤੇ ਮਾਰਕਿੰਗ, ਥੱਲੋਂ ਥੱਲੋਂ ਪੂਰਾ ਸੰਭਿਆ ਪਲਿਆ ਕੱਟਾ ਸੱਜਣੋ। ਕੱਦ ਵੀ ਚੰਗਾ ਵਾ, ਵਜਨ ਚੰਗਾ ਵਾ, ਬਾਕੀ ਥੱਲੋਂ ਸਾਫ ਸੁਥਰਾ ਵਾ। ਤੇ ਇਹਦੀ ਮਾਂ ਦਾ ਰਿਕਾਰਡ ਆਪਣਾ ਕਿੰਨਾ ਕੁ ਸੀਗਾ ਜੀ?
ਇਹਦਾ ਵੀ ਇੰਨਾ ਕੁ ਹੋਊ ਯਾਰ 13 ਕੁ ਲੀਟਰ, 12 13 ਲੀਟਰ ਦੇ।
13 ਕੁ ਲੀਟਰ ਦਾ ਜਿਹੜਾ ਰਿਕਾਰਡ ਆ ਮਾਂ ਦਾ। ਤੇ ਉਹ ਆਪਣੇ ਕੋਲ ਹੀ ਆ ਮਾਂ ਜੀ?
ਹਾਂ, ਮਾਂ ਵੀ ਇਹਦੇ ਕੋਲ।
ਮਾਂ ਇਹਦੀ ਕੋਲੇ ਆ ਸੱਜਣੋ।
ਇਹਦੀ ਮਾਂ ਦਾ ਰੰਗ ਹੈ ਕਾਲਾ।
ਠੀਕ ਹੈ ਜੀ, ਇਹਦੀ ਮਾਂ ਦਾ ਰੰਗ ਕਾਲਾ ਵਾ।
ਹਾਂ,
ਸੱਜਣੋ ਦੋਵਾਂ ਕੱਟਿਆਂ ਦੀਆਂ ਮਾਵਾਂ ਕੋਲੇ ਮਿਲ ਜਾਣਗੀਆਂ। ਪਿਓਾਂ ਦੇ ਜਿਹੜੇ ਰਿਕਾਰਡ ਆ ਉਹ ਬਾਈਆਂ ਉਹਨਾਂ ਨੂੰ ਟੀਕੇ ਭਰਵਾਏ ਸੀ, ਨਹੀਂ ਯਾਦ। ਇਹ ਤਾਂ ਆਪਣੇ ਤੁਸੀਂ ਕਹਿੰਦੇ ਸੀ ਵੀ ਪਿੰਡੋਂ ਹੀ ਆਪਣੇ ਕੱਟਾ ਸੀਗਾ ਉਹ।
ਇਹ ਤਾਂ ਇਹ ਪਿੰਡ ਝੋਟਾ, ਉਹ ਬੂਰਾ ਝੋਟਾ, ਉਹਦੀ ਮਾਂ ਥੱਲੇ 16 17 ਲੀਟਰ ਦੁੱਧ ਸੀਗਾ, ਜਾਣੀ ਜਿਹੜੇ ਝੋਟੇ ਦਾ ਇਹ ਕੱਟਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ,
ਤੇ ਉਹ ਅਸੀਂ ਤਾਂ ਸਾਨੂੰ ਆਉਂਦੀ ਯਾਰ ਵੀ ਚੱਲ ਬੂਰੀ ਕੱਟੀ ਹੋ ਜੂਗੀ ਤੇ ਰੱਖ ਲਾਂਗੇ ਅਸੀਂ ਤਾਂ ਝੋਟੇ ਕੋਲੇ।
ਠੀਕ ਹੈ ਜੀ,
ਉਹ ਇੱਕ ਉਹ ਮੇਰਾ ਮਿੱਤਰ ਆ ਉਹ ਜਿਹਦੇ ਕੋਲੇ ਝੋਟਾ, ਉਹ ਮੈਨੂੰ ਉਹਦਾ ਬਾਈ ਯਾਰ ਝੋਟੇ ਦੇ ਸਾਡੇ ਦਾ ਰਿਕਾਰਡ ਬਹੁਤਾ, ਕੱਟੀਆਂ ਦਾ ਦੁੱਧ ਵਧੀਆ, ਬਹੁਤ ਵਧੀਆ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਸੱਜਣੋ ਤੁਸੀਂ ਮਾਰਕਿੰਗ ਚੈੱਕ ਕਰ ਸਕਦੇ ਆ, ਨੀਲੀ ਰਾਵੀ ਨਸਲ ਦੇ ਵਿੱਚ ਪੈਂਦਾ ਬੂਰਾ ਕੱਟਾ। ਤੇ ਰੇਟ ਆਪਾਂ ਦੋਵਾਂ ਦੇ ਕਲੀਅਰ ਕਰ ਦਈਏ ਜੀ, ਕਿੰਨਾ ਕਿੰਨਾ ਰਹੂਗਾ?
ਇਹਦਾ ਆਪਾਂ 45,000 ਰੁਪਈਆ
ਇਸ ਨੀਲੀ ਰਾਵੀ ਦੇ ਕੱਟੇ ਦਾ ਮੁੱਲ ਸੱਜਣੋ 45,000 ਆ, ਮਾਨਤਨ ਹੋ ਜਾਊਗਾ ਜੀ।
ਕਰ ਦਿਆਂਗੇ ਯਾਰ।
ਮਾਨਤਨ ਸੱਜਣੋ ਹੋ ਜਾਊਗਾ ਤੁਹਾਡਾ। ਨੀਲੀ ਰਾਵੀ ਦਾ ਕੱਟਾ 45,000 ਰੁਪਈਆ ਮੁੱਲ ਆ। ਤੇ ਉਹ ਬੂਰੇ ਕੱਟੇ ਦਾ ਕਿੰਨਾ ਮੁੱਲ ਹੋਊਗਾ ਜੀ?
ਉਹਦਾ 35,000 ਰੁਪਈਆ।
35,000 ਰੁਪਈਆ ਜੀ।
ਹਾਂ, ਉਹਦੇ ਚ ਵੀ ਮਾਨਤਾਨ ਕਰ ਦਿਆਂਗੇ।
ਉਹਦੇ ਵਿੱਚੋਂ ਮਾਨਤਨ, ਉਹਦੇ ਵਿੱਚੋਂ ਥੋੜਾ ਜਿਹਾ ਖੁੱਲਾ ਕਰਨਾ ਪੈਣਾ ਜੀ ਤੁਹਾਨੂੰ।
ਚੱਲ ਕੋਈ ਨਹੀਂ, ਕਰ ਦਿਆਂਗੇ ਜੇ ਉਹ ਜਾਂ।
ਉਹਦੇ ਵਿੱਚੋਂ ਸੱਜਣੋ ਬੂਰੇ ਕੱਟੇ ਦਾ ਆ ਜਿਹੜੇ ਵਿੱਚੋਂ ਤੁਹਾਡਾ ਮਾਨਤਾਨ ਆ ਜਿਹੜਾ ਖੁੱਲਾ ਹੋ ਜਾਊਗਾ।
ਹਾਂ,
ਤੇ ਦੋਵੇਂ ਕੱਟੇ ਮਾਰਕਿੰਗ ਵੱਲੋਂ, ਅੰਗਾ ਪੈਰਾਂ ਵੱਲੋਂ, ਥੱਲੋਂ ਥੱਲੋਂ ਬਹੁਤ ਸਾਫ਼ ਸੁਥਰੇ ਕੱਟੇ ਆ। ਜਿਹੜੇ ਵੀਰ ਨੂੰ ਵੀ ਕੱਟਾ ਚਾਹੀਦਾ ਵਾ ਮੱਝਾਂ ਦੇ ਵਿੱਚ ਛੱਡਣ ਨੂੰ, ਜਾਂ ਤੁਸੀਂ ਆਮ ਆਪਣੇ ਫਾਰਮਰ ਹੁੰਦੇ ਆ ਵੀ ਉਹਨਾਂ ਨੇ ਰੇਹੜੀ ਜੋੜਨ ਵਾਸਤੇ ਵੀ ਕੱਟੇ ਲੈਣੇ ਹੁੰਦੇ ਆ, ਤਾਂ ਨੱਥਾਂ ਨੁੱਥਾਂ ਵੱਜੀਆਂ ਵਾ ਕੱਟਿਆਂ ਨੂੰ, ਰੇਹੜੀ ਤੇ ਨਹੀਂ ਜੋਏ ਹੋਣੇ ਜੀ ਇਹ?
ਨਹੀਂ ਜੋੜੇ ਨਹੀਂ ਕਿ ਊਂ ਤਾਂ ਨਹੀਂ ਪੰਗੇ ਜੇ ਰਹਿੰਦੇ, ਪਰ ਨਹੀਂ ਅਸੀਂ ਮੁੜ ਕੇ ਯਾਰ ਅਸੀਂ ਤੁਹਾਨੂੰ ਨਹੀਂ ਫਿਰ ਮਨ ਕੀਤਾ ਸਾਡਾ ਯਾਰ।
ਠੀਕ ਹੈ ਜੀ, ਠੀਕ ਹੈ। ਮੰਨ ਲਓ ਆਪਣਾ ਮਨ ਨਹੀਂ ਬਣਿਆ।
ਹਾਂ, ਫਿਰ ਸਾਡੇ ਕੋਲ ਆਉਣ ਮੋਟਰਸਾਈਕਲ ਵਾਲੀਆਂ ਰੇਹੜੀਆਂ ਆਈਆਂ, ਪੱਠੇ ਉੱਤੇ ਲਿਆਉਣੇ ਯਾਰ।
ਠੀਕ ਹੈ ਜੀ, ਆਪਣਾ ਨੰਬਰ ਦੱਸ ਦਈਏ ਜੀ ਇੱਕ ਵਾਰੀ।
ਹਾਂਜੀ, ਨੰਬਰ ਦੱਸ ਦੇ 90234 42042,
90234 42042, ਇੱਕ ਵਾਰੀ ਹੋਰ ਬੋਲ ਦਈਏ ਜੀ।
90234 42042।
ਹਾਂਜੀ, ਠੀਕ ਹੈ ਜੀ। ਲਓ ਵੀ ਸੱਜਣੋ ਦੋ ਕੱਟੇ ਦਿਖਾਤੇ ਆ। ਰਾਜੇਆਣਾ ਪਿੰਡ ਆ, ਜ਼ਿਲ੍ਹਾ ਮੋਗਾ ਵਾ। ਜਿਹੜੇ ਵੀਰ ਨੂੰ ਕੱਟੇ ਦੀ ਜ਼ਰੂਰਤ ਆ ਬਾਈਆਂ ਨਾਲ ਕਰ ਲਿਓ ਸੰਪਰਕ। ਧੰਨਵਾਦ ਸੱਜਣੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।